ਦੋ ਦਿਨ ਪਹਿਲਾਂ ਪਰਿਵਾਰ ਨੂੰ ਮਿਲ ਕੇ ਡਿਊਟੀ ਤੇ ਪਰਤੇ ਫੌਜੀ ਜਵਾਨ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਜਾਣ ਦਾ ਦੁਖਦ ਸਮਾਚਾਰ ਪ੍ਰਾਪਤ ਹੋਇਆ ਹੈ। ਤਿਰੰਗੇ ਵਿੱਚ ਲਿਪਟੇ ਘਰ ਵਾਪਸ ਪਰਤੇ ਆਪਣੇ ਪਿਤਾ ਨੂੰ ਦੇਖ ਰੋਂਦੀ ਕਰਲੋਦੀ ਛੇ ਸਾਲਾ ਧੀ ਨੇ ਸਭਨਾਂ ਦੀਆਂ ਅੱਖਾਂ ਗਮਗੀਨ ਕਰ ਦਿੱਤੀਆਂ। ਪਿੰਡ ਹੇਰਾਂ ਦੇ ਰਹਿਣ ਵਾਲੇ ਪੈਂਤੀ ਸਾਲਾ ਫੌਜੀ ਜਵਾਨ ਨਾਇਕ ਗੁਰਪ੍ਰੀਤ ਸਿੰਘ ਪੁੱਤਰ ਸਵਰਗੀ ਹਰਪਾਲ ਸਿੰਘ ਦੀ ਡਿਊਟੀ ਦੌਰਾਨ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਇਹ ਦੁਖਦ ਘਟਨਾ ਅੰਬਾਲਾ ਵਿਖੇ ਹੋਈ, ਜਿੱਥੇ ਉਹ ਭਾਰਤੀ ਫੌਜ ਦੀ ਬੰਗਾਲ ਇੰਜੀਨੀਅਰਜ਼ ਦੀ ਪੈਂਹਠ ਬ੍ਰਿਜ ਯੂਨਿਟ ਵਿੱਚ ਸੇਵਾ ਨਿਭਾ ਰਹੇ ਸਨ। ਪ੍ਰਾਪਤ ਜਾਣਕਾਰੀ ਅਨੁਸਾਰ ਅਚਾਨਕ ਉਹਨਾਂ ਦੀ ਤਬੀਅਤ ਵਿਗੜੀ ਤੇ ਦਿਲ ਦਾ ਦੌਰਾ ਪੈਣ ਕਾਰਨ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ। ਇਸੇ ਮਹੀਨੇ ਦੀ ਇਕੱਤੀ ਅਗਸਤ ਨੂੰ ਉਹ ਫੌਜ ਦੀਆਂ ਸੇਵਾਵਾਂ ਤੋਂ ਸੇਵਾਮੁਕਤ ਹੋਣ ਵਾਲੇ ਸਨ। ਮ੍ਰਿਤਕ ਫੌਜੀ ਜਵਾਨ ਗੁਰਪ੍ਰੀਤ ਸਿੰਘ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਵਿਖੇ ਬਣੇ ਸ਼ਮਸ਼ਾਨ ਘਾਟ ਵਿੱਚ ਪੂਰੇ ਰਾਸ਼ਟਰੀ ਸਨਮਾਨ ਦੇ ਨਾਲ ਕੀਤਾ ਗਿਆ। ਫੌਜੀ ਜਵਾਨ ਗਰੀਬ ਮਹਿਰਾ ਪਰਿਵਾਰ ਨਾਲ ਸੰਬੰਧਿਤ ਸੀ। ਮ੍ਰਿਤਕ ਫੌਜੀ ਜਵਾਨ ਆਪਣੇ ਪਿੱਛੇ ਪਰਿਵਾਰ 'ਚ ਪਤਨੀ ਗੁਰਪ੍ਰੀਤ ਕੌਰ, ਛੋਟੀ ਬੇਟੀ ਅਵਨੀਤ ਕੌਰ, ਮਾਤਾ ਜਸਵਿੰਦਰ ਕੌਰ, ਭਰਾ ਨੂੰ ਛੱਡ ਗਿਆ ਹੈ। ਪਿੰਡ ਵਾਸੀਆਂ ਨੇ ਗੁਰਪ੍ਰੀਤ ਸਿੰਘ ਦੀ ਦੇਸ਼ ਪ੍ਰਤੀ ਸਮਰਪਣ ਅਤੇ ਸਾਦਗੀ ਭਰੀ ਸ਼ਖਸੀਅਤ ਨੂੰ ਯਾਦ ਕਰਦਿਆਂ ਅੱਥਰੂਆਂ ਨਾਲ ਭਰੀਆਂ ਨਮ ਅੱਖਾਂ ਨਾਲ ਸ਼ਰਧਾਂਜਲੀ ਦਿੱਤੀ।
ਪਰਸੋਂ ਘਰੋਂ ਗਏ ਨੇ ਜੀ ਉਹ। ਉਹਨਾਂ ਦੀ ਬਾਰਾਂ ਤੇਰਾਂ ਤਰੀਕ ਨੂੰ ਉਹਨਾਂ ਨੇ ਆ ਜਾਣਾ ਸੀ ਘਰੇ ਰਿਟਾਇਰਮੈਂਟ ਤੇ ਪਰਸੋਂ ਗਏ, ਫੋਨ ਆ ਗਿਆ ਯੂਨਿਟ ਚੋਂ, ਕਹਿੰਦੇ ਤੁਹਾਡੀ ਪਾਰਟੀ ਆ, ਕੱਲ੍ਹ ਦਾ ਦਿਨ ਰੱਖਿਆ ਹੋਇਆ। ਤੇ ਇਹਨਾਂ ਨੇ ਤਾਂ ਛੁੱਟੀ ਵਧਾਉਣ ਨੂੰ ਫੋਨ ਕੀਤਾ ਸੀ ਵੀ ਮੈਨੂੰ ਦੋ ਚਾਰ ਦਿਨ ਦੀ ਛੁੱਟੀ ਮੇਰੀ ਹੋਰ ਵਧਾ ਦਿਓ, ਮੇਰਾ ਕੰਮ ਕਲੀਅਰ ਨਹੀਂ ਹੋਇਆ ਹੈਗਾ, ਬੈਂਕ ਦਾ ਰਹਿੰਦਾ ਸੀ। ਉਹ ਕਹਿੰਦੇ ਚਾਹੇ ਪਾਰਟੀ ਤੋਂ ਬਾਅਦ ਚਲਿਆ ਜਾਈਂ, ਵੀ ਇੱਕ ਦਿਨ ਦੀ ਖਾਤਰ ਹੀ ਆ, ਵੀ ਤੈਨੂੰ ਛੁੱਟੀ ਬਣਾ ਦਾਂਗੇ, ਆ ਜਾ ਇੱਕ ਦਿਨ ਦੀ ਖਾਤਰ। ਪਰਸੋਂ ਗਏ ਨੇ ਸਵੇਰੇ, ਜਾਣੀ ਦੀ ਕਹਿੰਦੇ ਛਾਤੀ 'ਚ ਦਰਦ ਹੋਇਆ ਵਾ, ਉਹਨਾਂ ਨੇ ਸਾਨੂੰ ਐਂ ਦੱਸਿਆ ਛਾਤੀ 'ਚ ਦਰਦ ਹੋਇਆ ਵਾ ਤੇ ਧੜਕਣ ਵੱਧ ਗਈ, ਔਖੇ ਔਖੇ ਸਾਹ ਆਉਣ ਲੱਗ ਗਏ ਤੇ ਹਸਪੀਟਲ ਲੈ ਗਏ ਐਮ ਐਚ ਨਾਲ, ਉੱਥੇ ਐਡਮਿਟ ਕਰਾਤਾ ਉਹਨਾਂ ਨੇ ਜਾ ਕੇ। ਬਸ ਸਾਨੂੰ ਜਾਣੀ ਨੌ ਸਾਢੇ ਨੌ ਫੋਨ ਆ ਗਿਆ ਵੀ ਤੁਸੀਂ ਆ ਜਾਓ ਜਲਦੀ ਤੋਂ ਜਲਦੀ, ਤੁਹਾਡਾ ਮਰੀਜ਼ ਤੁਹਾਡਾ ਸੀਰੀਅਸ ਆ, ਵੀ ਤੁਹਾਨੂੰ ਮਿਲਣਾ ਚਾਹੁੰਦਾ। ਮੈਂ, ਮੇਰੀ ਮੰਮੀ, ਅਸੀਂ ਸਾਰੀ ਫੈਮਿਲੀ ਜਾਣੀ ਘਰੋਂ ਜਦੇ ਤੁਰ ਪਏ ਉਹੀ ਟਾਈਮ ਅਸੀਂ ਅਸੀਂ ਚਲੇ ਗਏ। ਜਾਣੀ ਸਾਨੂੰ ਉਹਨਾਂ ਨੇ ਹਸਪੀਟਲ 'ਚ, ਅਸੀਂ ਕਿਹਾ ਸਿੱਧੇ ਅਸੀਂ ਹਸਪੀਟਲ ਆਉਂਦੇ ਆ, ਕਹਿੰਦੇ ਨਹੀਂ ਹਸਪੀਟਲ ਨਾ ਆਓ ਤੁਸੀਂ, ਯੂਨਿਟ ਆਓ ਪਹਿਲਾਂ। ਅਸੀਂ ਯੂਨਿਟ ਚਲੇ ਗਏ, ਸਾਨੂੰ ਚਾਹ ਪਾਣੀ ਪਿਲਾਇਆ ਉੱਥੇ, ਸਾਡੇ ਲੰਘਿਆ ਨੀ ਚਾਹ ਪਾਣੀ। ਮੈਂ ਕਿਹਾ ਸਾਨੂੰ ਹਸਪੀਟਲ ਲੈ ਕੇ ਜਾਓ, ਸਾਡਾ ਮਰੀਜ਼ ਜ਼ਿਆਦਾ ਹਸਪੀਟਲ 'ਚ ਆ। ਪਰ ਧੱਕੇ ਨਾਲ ਉਹਨਾਂ ਨੇ ਸਾਨੂੰ ਚਾਹ ਪਾਣੀ ਪਿਲਾਇਆ, ਪਰ ਮੈਂ ਸਮਝ ਗਈ, ਮੈਂ ਕਿਹਾ ਕੋਈ ਵੱਡੀ ਗੱਲਬਾਤ ਹੋ ਗਈ, ਸਾਨੂੰ ਐਮ ਐਚ ਨਹੀਂ ਲੈ ਕੇ ਗਏ, ਯੂਨਿਟ ਲੈ ਆਏ। ਫਿਰ ਸਾਨੂੰ ਐਮ ਐਚ ਲਿਜਾ ਕੇ ਸਾਨੂੰ ਉੱਥੇ ਉਹਨਾਂ ਨੇ ਦੱਸਿਆ ਵੀ ਆਹ ਗੱਲਬਾਤ ਐ ਹੋ ਗਈ, ਤੁਹਾਡਾ ਪੇਸ਼ੈਂਟ ਖਤਮ ਹੋ ਗਿਆ।
ਕਿਹੜੇ ਥਾਂ ਡਿਊਟੀ ਕਰਦੇ?
ਹਾਂਜੀ, ਅੰਬਾਲੇ ਕੈਂਟ 'ਚ ਸੀ ਜੀ।
ਪਿੰਡ ਤੋਂ ਘਰੇ ਜਾਣੀ ਅਹ, ਆਏ ਹੋਏ ਸੀਗੇ, ਅਹ, ਇੱਥੋਂ ਛੁੱਟੀ ਕੱਟ ਕੇ ਗਏ?
ਹਾਂਜੀ, ਛੁੱਟੀ ਕੱਟ ਕੇ।
ਕੀ ਨਾਮ ਹੈ?
ਮਲਕੀਤ ਸਿੰਘ।
ਅਹ ਕੀ ਭਾਣਾ ਵਾਪਰਿਆ ਜਿਹੜਾ?
ਸਾਡੇ ਪਿੰਡ ਦਾ ਮੁੰਡਾ ਗੁਰਪ੍ਰੀਤ ਸਿੰਘ ਬੰਗਾਲ ਇੰਜੀਨੀਅਰਿੰਗ ਦੇ ਵਿੱਚ ਰੁੜਕੀ ਦੇ ਵਿੱਚ ਸਥਿਤ ਸੀਗਾ। ਉਹ ਪਹਿਲਾਂ ਆਪਾਂ ਦੋ ਤਿੰਨ ਦਿਨ ਆ ਕੇ ਉਹ ਛੁੱਟੀ ਆਇਆ ਸੀਗਾ ਆਪਣੇ ਪੇਪਰ ਪੂਪਰ ਕੰਪਲੀਟ ਕਰਨ। ਉਸ ਤੋਂ ਬਾਅਦ ਜਦੋਂ ਗਿਆ ਤਾਂ ਇੱਕ ਦਿਨ ਉੱਥੇ ਰਾਤ ਰਿਹਾ। ਰਾਤ ਰਹਿਣ ਤੋਂ ਬਾਅਦ ਉਹਨੂੰ ਇੱਕਦਮ ਅਚਾਨਕ ਹਾਰਟ ਅਟੈਕ ਦੀ ਸ਼ਿਕਾਇਤ ਮਿਲੀ ਆ, ਜਿਹਦੇ ਨਾਲ ਉਹਦੀ ਅੰਤਮ ਡੈਥ ਹੋ ਗਈ। ਸਾਡੇ ਪਿੰਡ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਇਹ ਮੋਤੀ ਮਹਿਰਾ ਦੇ ਪਰਿਵਾਰ ਚੋਂ ਆ, ਜਿਨ੍ਹਾਂ ਨੇ ਗੁਰੂ ਸਾਹਿਬ ਦੇ ਬੱਚਿਆਂ ਨੂੰ ਦੁੱਧ ਪਿਲਾਇਆ ਸੀ, ਛੋਟੇ ਬੱਚਿਆਂ ਨੂੰ, ਜੋਰਾਵਰ ਤੇ ਫਤਿਹ ਸਿੰਘ ਜੀ। ਇਹ ਉਹਨਾਂ ਦੇ ਪਰਿਵਾਰ ਚੋਂ ਹੈਗੇ ਬੇ- ਬੇਟੇ ਨੇ। ਅਸੀਂ ਇਹਨਾਂ ਦਾ ਬਹੁਤ ਆਦਰ ਮਾਣ ਕਰਦੇ ਹਾਂ। ਸਾਡੇ ਪਿੰਡ ਨੂੰ ਫਖਰ ਹੈ ਕਿ ਸਾਡੇ ਪਿੰਡ ਦੇ ਵਿੱਚ ਵੀ ਮੋਤੀ ਮਹਿਰਾ ਦੇ ਪਿੰਡ ਦੇ ਬੱਚੇ ਰਹਿੰਦੇ ਹਨ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਤੰਦਰੁਸਤ ਰੱਖੇ, ਚੜ੍ਹਦੀ ਕਲਾ ਰੱਖੇ, ਅੱਗੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਪਰਿਵਾਰ ਨੂੰ ਥੋੜੀ ਬਹੁਤੀ ਮਦਦ ਦਿੱਤੀ ਜਾਵੇ, ਕਿਉਂਕਿ ਪਰਿਵਾਰ ਵਿਚਾਰਾ ਬਿਲਕੁਲ ਬੈਕਵਰਡ ਆ। ਇਸ ਨੂੰ ਪਰਿਵਾਰ ਨੂੰ ਮਦਦ ਦਿੱਤੀ ਜਾਵੇ। ਅੱਗੇ ਉਹਦੇ ਬੱਚੇ ਵੀ ਆ, ਤਾਂ ਕਿ ਬੱਚੀ ਆ ਛੋਟੀ ਜੀ, ਤਾਂ ਕਿ ਉਹਨੂੰ ਵੀ ਮਦਦ ਮਿਲ ਜੂਗੀ। ਅਸੀਂ ਆਪਣੇ ਪਿੰਡ ਵੱਲੋਂ ਵੀ ਕਰਾਂਗੇ। ਬਾਕੀ ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।